ਕੀਤਾ ਪੁਲਿਸ ਨੂੰ ਫੋਨ? ਆਜੋ, ਆਜੋ ਮੇਰੇ ਨਾਲ। ਚਲੋ ਉੱਤੇ ਜਾਓ ਜੀ। ਕਰਤਾ, ਕਰਤਾ ਜੀ, ਕਰਤਾ ਪੁਲਿਸ ਨੂੰ।
ਕਰਤਾ? ਕਿੰਨੀ ਕੁ ਦੇਰ ਹੋ ਗਈ ਫੋਨ ਕਰੇ? ਦੋਸਤੋ, ਕਿਵੇਂ ਬੰਦਾ ਕੁਛ ਚਾਨਣਾ ਤਾਂ ਪਾਓ।
ਹੋ ਗਿਆ ਆਉਂਦੇ ਨੂੰ। ਚਾਰ ਪੰਜ ਲਾ ਕੇ ਛੱਡੋ ਪਰੇ ਨੂੰ, ਹੋਰ ਕੀ ਆ। ਅੱਗੇ ਵੀ ਛੱਡ ਕੇ ਜਾਣਾ ਉਹਨਾਂ ਨੇ। ਬਸ ਜੀ।
ਆਜੋ, ਆਜੋ, ਆਜੋ।
ਕਿੱਥੋਂ ਫੜਿਆ ਮਨੀ? ਇੱਥੋਂ ਹੀ, ਇੱਧਰੋਂ ਆ ਗੱਡੀ 'ਚ ਹੀ।
ਕਹਿੰਦਾ ਸਮਰਾਲੇ ਦਾ, ਫਿਰ ਕਹਿੰਦਾ ਖੰਨੇ ਦਾ, ਹੁਣ ਕਹਿੰਦਾ ਕਾਲੂਆਂ ਦਾ।
ਚਲੋ। ਇਹਦਾ ਕੀ ਬਣੂਗਾ ਜੀ ਹੁਣ, ਕਿਵੇਂ?
ਭਾਈ, ਉਹ ਤੁਹਾਡੀ ਤਾਂ ਕਰਨਾ ਲੈ ਆਏ ਹੀ ਆ ਅਸੀਂ ਤਾਂ। ਤੁਸੀਂ ਤਾਂ ਪਹਿਲਾਂ ਸਾਡੀਆਂ ਮੂਵੀਆਂ ਬਣਾਉਣ ਲੱਗ ਪਏ, ਮਾੜਾ ਜਿਹਾ ਖੜ੍ਹ ਤਾਂ ਲੈਣ ਦਿਓ। ਕੋਈ ਨਾ ਨੰਬਰ ਸਾਨੂੰ ਪਤਾ ਪੁੱਛ ਲਾਂ ਸਾਨੂੰ ਇਹਦਾ।
ਉਹ ਦੁਕਾਨ ਤੇ ਮੋਬਾਈਲ ਖੋਹ ਲਿਆ, ਆਪਾਂ ਉਹਦੇ ਵੀ ਬਿਆਨ ਲੈਂਦੇ ਆ ਨਾ।
ਮੇਰਾ ਨਾਮ ਸੋਨੀਆ ਔਰ ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ।
ਕੀ ਮਾਮਲਾ ਹੋਇਆ ਜੀ?
ਮੈਂ ਜੌਬ ਤੋਂ ਘਰ ਜਾ ਰਹੀ ਸੀਗੀ ਤੇ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋਹ ਕੇ ਲੈ ਗਿਆ ਵਾ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ PNB bank ਵਿੱਚ ਆ।
ਕਿੱਥੇ ਲੁਧਿਆਣੇ। ਘਟਨਾ ਵਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ, 4:30 ਦੀ ਹੋਏਗੀ, 4:30, 4:45 ਦੇ ਵਿੱਚ।
ਤੇ ਪਿੱਛੇ ਪਿੱਛਾ ਕਰ ਰਹੀ ਤੁਹਾਡਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਪਿੱਛੇ ਤਾਂ ਮੈਂ ਦੇਖਿਆ ਨਹੀਂ, ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ।
ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਫੋਨ?
ਨਹੀਂ, ਗੱਲ ਵੀ ਨਹੀਂ ਕਰ ਰਹੀ ਸੀ, ਜਸਟ ਫੜਿਆ ਹੋਇਆ ਸੀਗਾ। ਪੈਦਲ ਸੀਗਾ ਸਰ, ਪੈਦਲ ਸੀਗਾ।
ਫੜ ਲਿਆ ਜੀ ਹੁਣ?
ਪਕੜਿਆ ਤਾਂ ਇਹ ਅੰਕਲ ਹੋਣਾਂ ਨੇ ਹੈਗਾ।
ਮੌਕੇ ਤੇ ਫੜ ਲਿਆ?
ਹਾਂਜੀ, ਹਾਂਜੀ, ਮੌਕੇ ਤੇ ਫੜ ਲਿਆ ਜੀ।
ਕਿੱਥੇ ਦਾ ਰਹਿਣੇ ਵਾਲਾ ਪਤਾ ਲੱਗਿਆ ਜਿਹਨੇ ਮੋਬਾਈਲ?
ਨਹੀਂ, ਮੈਂ ਨਹੀਂ ਮਿਲੀ ਆ ਉਹਨਾਂ ਨੂੰ, ਅੰਕਲ ਉਹਨਾਂ ਨੂੰ ਪਤਾ ਹੋਏਗਾ।
ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ?
ਹਾਂਜੀ, ਬਹੁਤ ਬਹੁਤ ਜ਼ਿਆਦਾ ਇਨਵਾਇਰਨਮੈਂਟ ਖਰਾਬ ਹੈਗਾ, ਇਹਦੇ ਲਈ ਕੁਝ ਕਰਨਾ ਚਾਹੀਦਾ ਹੈ, ਹੈ ਨਾ, ਗਵਰਨਮੈਂਟ ਨੂੰ। ਹਾਂਜੀ, ਆਏ ਹੋਏ ਆ, ਪੁਲਿਸ ਵਾਲੇ ਆਏ ਹੋਏ ਆ।
ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ
ਹਾਂਜੀ, ਹਾਂਜੀ, ਬਹੁਤ ਹੋ ਰਹੀਆਂ ਸਰ।
ਤੁਸੀਂ ਅੱਜ ਖੁਦ ਵੀ ਸ਼ਿਕਾਰ ਬਣੇ।
ਯੈਸ ਸਰ, ਹਾਂਜੀ।
ਹਾਂਜੀ, ਇਸ ਦੇ ਰਿਗਾਰਡਿੰਗ ਮੈਂ ਇਹੀ ਕਹੂੰਗੀ ਕਿ ਇਸ ਦੇ ਲਈ ਆਪਾਂ ਨੂੰ ਕੁਝ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ, ਤਾਂ ਕਿ ਕਿਸੇ ਹੋਰ ਨਾਲ ਨਾ ਇਹ ਚੀਜ਼ ਹੋਵੇ, ਇਹ ਕਹਿਣਾ ਚਾਹੂੰਗੀ। ਹਾਂਜੀ, thank you sir.
Money ਆ ਵੀਰੇ ਨਾਮ ਜੀ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ?
ਵੀਰੇ, ਉਰੇ ਨਾ 4:45 ਵਜੇ ਉਰੇ ਇੱਕ ਮੈਡਮ ਤੁਰੇ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ। ਇਧਰੋਂ ਇੱਕ ਆਇਆ ਸਮੈਕੀਆ ਜਿਹਾ, ਉਹਨਾਂ ਨੇ ਉਹਦੇ ਉੱਤੋਂ ਫੋਨ ਖੋਇਆ, ਉਹ ਭੱਜ ਲਿਆ ਉਧਰ ਨੂੰ। ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ, ਉਹ ਚਾਹ ਪੀ ਰਹੇ ਸੀਗੇ। ਉਹਨਾਂ ਨੇ ਸਕੂਟਰੀ ਚੱਕੀ, ਇੱਕ ਦੋ ਜਾਣੇ ਹੋਰ ਬੈਠੇ ਸੀ, ਉਹ ਸਾਰੇ ਜਾਣੇ ਚਲੇ ਗਏ। ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ, ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ SHO ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ, ਅਵਤਾਰ ਚੰਦ ਜੀ SI, ਉਹ ਲੈ ਗਏ ਉਹਨਾਂ ਨੂੰ ਥਾਣੇ ਜੀ।
ਦਿਨ ਬ ਦਿਨ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਵੀਰੇ, ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਮਹੱਲੇ ਦੇ ਵਿੱਚ ਚੋਰੀਆਂ ਬਹੁਤ ਵੱਧ ਰਹੀਆਂ ਨੇ। ਪਹਿਲਾਂ ਵੀ ਅਸੀਂ ਇੱਕ ਦੋ ਵਾਰ ਜਾਣੀ ਕਿ ਕੰਪਲੇਂਟਾਂ ਦਿੱਤੀਆਂ ਨੇ, ਬਹੁਤ ਚੋਰੀਆਂ ਹੋ ਰਹੀਆਂ ਨੇ ਜੀ। ਇਹ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ।
ਨਸ਼ੇ ਕਰਕੇ ਹੋ ਰਿਹਾ?
ਨਸ਼ੇ ਕਰਕੇ ਹੋ ਰਿਹਾ ਜੀ।
ਪਤਾ ਲੱਗਿਆ ਮੁੰਡਾ ਕਿੱਥੇ ਦਾ ਰਹਿਣੇ ਵਾਲਾ ਸੀ?
ਇਹ ਕਦੇ ਖੰਨੇ ਦਾ ਕਹਿ ਦਿੰਦਾ ਜੀ, ਠੀਕ ਆ, ਕਦੇ ਰਾਜੇ ਵਾਲਾ ਦਾ ਕਹਿ ਦਿੰਦਾ, ਕਦੇ ਕੁੱਲੇ ਵਾਲਾ ਦਾ ਕਹਿ ਦਿੰਦਾ, ਪਤਾ ਨਹੀਂ ਲੱਗਦਾ ਜੀ।
ਕੀ ਸੱਚ ਆ।
ਪਰ ਨਸ਼ੇ ਕਰਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਬਹੁਤ ਉਰੇ ਚੋਰੀਆਂ ਹੋ ਰਹੀਆਂ ਨੇ, ਬਹੁਤ ਫੋਨ ਖੋਏ ਜਾ ਰਹੇ।
ਕੀਤੀਆਂ, ਉਹਨਾਂ ਦਾ ਕੀ ਬਣਿਆ?
ਹਾਂਜੀ।
ਜਿਹੜੇ ਪਹਿਲਾਂ।